ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ YouTube channel ਤੇ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦਿੱਤਾ ਬੈਲ ਆਈਕਨ ਦਬਾ ਲਓ। ਅੱਜ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਰਿਲੇਟਡ ਜਿਹੜੀ ਜਾਣਕਾਰੀ ਹੈਗੀ ਆ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਉਹ ਵਿਦਿਆਰਥੀ ਜਿਨ੍ਹਾਂ ਨੇ 10ਵੀਂ ਤੇ 12ਵੀਂ ਦੇ ਪੇਪਰ ਦਿੱਤੇ ਸੀਗੇ ਮਾਰਚ 2025 ਦੇ ਵਿੱਚ, ਉਹਨਾਂ ਦਾ ਰਿਜ਼ਲਟ ਥੋੜ੍ਹੇ ਦਿਨ ਪਹਿਲਾਂ ਆਇਆ ਤੇ ਉਹ ਫੇਲ ਐਲਾਨੇ ਜਾ ਚੁੱਕੇ ਆ ਤੇ ਉਹ ਰੈਗੂਲਰ ਵਿਦਿਆਰਥੀ ਹੈਗੇ ਆ। ਰੈਗੂਲਰ ਤੋਂ ਭਾਵ ਰੈਗੂਲਰ ਸਟਰੀਮ ਉਹਨਾਂ ਦੀ ਹੈਗੀ ਆ, ਕੋਈ ਓਪਨ ਵਾਲੇ ਜਾਂ ਫਿਰ ਰੀਪੇਅਰ ਵਾਲੇ ਵਿਦਿਆਰਥੀ ਨਹੀਂ ਹੈਗੇ, ਠੀਕ ਹੈ। ਉਹ ਰੈਗੂਲਰ ਵਿਦਿਆਰਥੀ ਹੈਗੇ ਆ ਤੇ ਉਹ ਫੇਲ ਹੋ ਚੁੱਕੇ ਆ। ਤਾਂ ਉਹ ਇਹ ਵੀਡੀਓ ਧਿਆਨ ਨਾਲ ਦੇਖ ਲਿਓ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ, ਤੁਹਾਡਾ ਇੱਕ ਸਾਲ ਬਚਾਉਣ ਦੇ ਲਈ ਨੋਟਿਸ ਜਾਰੀ ਕੀਤਾ ਗਿਆ ਤਾਂ ਕਿ ਤੁਹਾਡਾ ਇੱਕ ਸਾਲ ਵੇਸਟ ਨਾ ਹੋਵੇ ਤੇ ਤੁਸੀਂ ਆਪਣੀ ਜੋ ਵੀ 10ਵੀਂ ਹੈਗੀ ਹੈ ਜਾਂ ਪਲੱਸ 2 ਹੈਗੀ, ਉਹ ਕਲੀਅਰ ਕਰਕੇ ਅਗਲੀ ਕਲਾਸ ਦੇ ਵਿੱਚ ਦਾਖਲਾ ਲੈ ਸਕੋ। ਤਾਂ ਪੂਰਾ ਪ੍ਰੋਸੀਜਰ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਬੱਚਾ ਫੇਲ ਹੋਇਆ ਉਹਨਾਂ ਤੱਕ ਇਹ ਵੀਡੀਓ ਦਾ ਲਿੰਕ ਨੀਚੇ ਸ਼ੇਅਰ ਬਟਨ ਤੇ ਕਲਿੱਕ ਕਰਕੇ। ਤਾਂ 12ਵੀਂ ਵਾਲੇ ਬੱਚਿਆਂ ਦਾ ਨਤੀਜੇ ਦੀ ਗੱਲ ਕਰੀਏ ਤਾਂ 12ਵੀਂ ਦੇ ਵਿੱਚੋਂ ਟੋਟਲ ਜਿਹੜੇ 5900 ਬੱਚਾ ਜਿਹੜਾ ਫੇਲ ਹੋਇਆਗਾ, ਠੀਕ ਹੈ, ਪਲੱਸ 2 ਕਲਾਸ ਦੇ ਵਿੱਚੋਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ। ਤੇ 10ਵੀਂ ਦੀ ਗੱਲ ਕਰੀਏ ਤਾਂ 782 ਬੱਚੇ ਜਿਹੜੇ ਫੇਲ ਹੋਏ ਆ 10ਵੀਂ ਕਲਾਸ ਦੇ ਵਿੱਚ। ਤੇ ਰੈਗੂਲਰ ਵਿਦਿਆਰਥੀਆਂ ਦੀ ਮੈਂ ਗੱਲ ਕਰ ਰਿਹਾ, ਰੈਗੂਲਰ ਵਿਦਿਆਰਥੀਆਂ ਦਾ ਇਹ ਨਤੀਜਾ ਹੈਗਾ ਮਾਰਚ 2025 ਦਾ। ਤਾਂ ਤੁਹਾਡੇ ਲਈ ਇਹ ਵੀਡੀਓ ਹੈਗੀ ਹੈ ਜੀ, 5900 ਬੱਚੇ ਇਹ ਵਾਲੇ ਤੇ 782 ਬੱਚੇ 10ਵੀਂ ਵਾਲੇ। ਤਾਂ ਜੇਕਰ ਤੁਸੀਂ ਇੱਕ ਸਾਲ ਬਚਾਉਣਾ ਚਾਹੁੰਦੇ ਹੋ, ਠੀਕ ਹੈ, ਭਾਵ ਕਿ ਤੁਸੀਂ ਦੇਖੋ 10ਵੀਂ ਵਾਲਾ ਬੱਚਾ ਫੇਲ ਹੋ ਚੁੱਕਿਆ ਤਾਂ ਜ਼ਿਆਦਾ ਆਪਸ਼ਨਸ ਕੀ ਹੁੰਦੀਆਂ ਬੱਚੇ ਕੋਲ ਕਿ ਉਹ 10ਵੀਂ ਦੁਬਾਰਾ ਕਰ ਲੂਗਾ, ਠੀਕ ਹੈ, ਉਹਦਾ ਇੱਕ ਸਾਲ ਫਿਰ ਵੀ ਜਾਣਾ। ਮੰਨ ਲਓ ਜੇ ਉਹਨੇ 10ਵੀਂ ਦੁਬਾਰਾ ਕਰਦਾ, ਇਸ ਵਾਰ ਦਾਖਲਾ ਲੈਂਦਾ, ਮਾਰਚ 2026 ਦੇ ਵਿੱਚ ਜਾ ਕੇ ਪੇਪਰ ਹੋਣੇ ਆ, ਤਾਂ ਇੱਕ ਸਾਲ ਉਹਦਾ ਵੇਸਟ ਹੋ ਜਾਣਾ। ਤੇ ਜਾਂ ਫਿਰ ਉਹ ਓਪਨ ਰਾਹੀਂ ਕਰ ਲੂਗਾ, ਠੀਕ ਹੈ, ਉਹ ਤੋਂ ਨਹੀਂ 10ਵੀਂ ਪਾਸ ਹੋ ਰਹੀ, ਸਬਜੈਕਟ ਔਖੇ ਲੱਗਦੇ ਤਾਂ ਸਬਜੈਕਟ ਚੇਂਜ ਕਰਕੇ ਓਪਨ ਰਾਹੀਂ ਉਹ ਕਰ ਲੂਗਾ। ਤੇ ਜੇ ਪਲੱਸ 2 ਵਾਲਾ ਬੱਚਾ ਹੈਗਾ ਤਾਂ ਪਲੱਸ 2 ਦਾ ਵੀ ਸੇਮ ਪੈਟਰਨ ਆ, ਪਲੱਸ 2 ਵਾਲਾ ਬੱਚਾ ਵੀ ਕੋਈ ਫੇਲ ਹੋ ਗਿਆ ਤਾਂ ਉਹ ਨਵੇਂ ਸੈਸ਼ਨ ਤੋਂ ਦੁਬਾਰਾ ਕਰ ਲੂਗਾ, ਠੀਕ ਹੈ। ਬਟ ਹੁਣ ਤੁਸੀਂ ਕੀ ਕਰ ਸਕਦੇ ਹੋ, ਨੋਟ ਕਰ ਲਓ, 10ਵੀਂ ਪਲੱਸ 2 ਵਾਲੇ ਬੱਚੇ ਜਿਹੜੇ ਫੇਲ ਹੋ ਚੁੱਕੇ ਰੈਗੂਲਰ ਬੱਚੇ, ਤੁਸੀਂ ਕੀ ਕਰ ਸਕਦੇ ਹੋ, ਫਾਰਮ ਨਿਕਲੇ ਆ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਰਾਹੀਂ, ਤੁਸੀਂ ਫਾਰਮ ਭਰ ਸਕਦੇ ਹੋ। ਤੁਹਾਡੇ ਜਿਹੜੇ ਪੇਪਰ ਆ ਪੂਰੇ ਵਿਸ਼ਿਆਂ ਦੇ ਉਹ ਜੁਲਾਈ ਅਗਸਤ ਦੇ ਵਿੱਚ ਹੋ ਜਾਣੇ ਆ, ਜੁਲਾਈ ਅਗਸਤ 2025 ਦੇ ਵਿੱਚ। ਤੇ ਉਹਦਾ ਰਿਜ਼ਲਟ ਆ ਜਿਹੜਾ ਉਹ ਲਗਭਗ ਲਗਭਗ ਸਤੰਬਰ ਤੱਕ ਉਹਦਾ ਰਿਜ਼ਲਟ ਆ ਜਾਣਾ, ਠੀਕ ਆ, ਇੱਕ ਮਹੀਨੇ ਬਾਅਦ ਉਹਦਾ ਰਿਜ਼ਲਟ ਆ ਜਾਣਾ। ਰਿਜ਼ਲਟ ਤੋਂ ਬਾਅਦ ਤੁਸੀਂ ਪਾਸ ਹੋ ਜਾਂਦੇ ਹੋ ਤਾਂ ਤੁਸੀਂ ਉਹਦੇ ਬੇਸਿਸ ਤੇ ਹੀ ਅੱਗੇ ਦਾਖਲਾ ਲੈ ਸਕਦੇ ਹੋ।
ਜੋ ਵੀ ਤੁਸੀਂ ਗ੍ਰੈਜੂਏਸ਼ਨ ਵਗੈਰਾ ਜਿਹੜੀ ਕਰਨੀ ਚਾਹੁੰਦੇ ਹੋ, ਜਾਂ 10ਵੀਂ ਵਾਲੇ 11ਵੀਂ 'ਚ ਲੱਗਣਾ ਚਾਹੁੰਦੇ ਹੋ, ਦਾਖਲਾ ਲੈ ਸਕਦੇ ਆ। ਪਲੱਸ 2 ਵਾਲੇ ਗ੍ਰੈਜੂਏਸ਼ਨ ਕਰਨਾ ਚਾਹੁੰਦੇ, ਉਹ ਦਾਖਲਾ ਲੈ ਸਕਦੇ ਆ। ਭਾਵ ਕਿ ਤੁਹਾਡਾ ਸਾਲ ਬਚ ਜਾਊਗਾ, ਸਾਲ ਵੇਸਟ ਨਹੀਂ ਹੋਊਗਾ। ਤਾਂ ਇਸ ਸੰਬੰਧੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਇੱਕ ਪ੍ਰੈਸ ਨੋਟ ਜਾਰੀ ਕੀਤਾ, ਨੋਟ ਕਰ ਲਓ। ਇਹਦੇ 'ਚ ਇਹਨਾਂ ਨੇ ਦੱਸਿਆ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਓਪਨ ਸਕੂਲ ਪ੍ਰਣਾਲੀ ਅਧੀਨ ਮੈਟ੍ਰਿਕੂਲੇਸ਼ਨ ਅਤੇ ਸੀਨੀਅਰ ਸੈਕੰਡਰੀ ਕੋਰਸਾਂ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ 12ਵੀਂ ਸ਼੍ਰੇਣੀ ਦੇ ਰੈਗੂਲਰ ਵਿਦਿਆਰਥੀ, ਜਿਸ ਦਾ ਨਤੀਜਾ ਚਾਲੂ ਅਕਾਦਮਿਕ ਸਾਲ ਫਰਵਰੀ ਮਾਰਚ 2025 ਵਿੱਚ ਲਈ ਗਈ ਪ੍ਰੀਖਿਆ ਵਿੱਚ ਫੇਲ ਘੋਸ਼ਿਤ ਹੋ ਚੁੱਕਾ ਹੈ। ਫੇਲ ਹੋ ਚੁੱਕਾ ਹੈ ਤੇ ਰੈਗੂਲਰ ਵਿਦਿਆਰਥੀ, ਇਹ ਦੋ ਚੀਜ਼ਾਂ ਨੋਟ ਕਰਨ ਵਾਲੀਆਂ ਹੈਗੀਆਂ ਇਹਦੇ ਚ ਲੈਟਰ ਦੇ ਵਿੱਚ। ਉਹ ਵਿਦਿਆਰਥੀ ਪੂਰੇ ਵਿਸ਼ਿਆਂ ਦੀ ਪ੍ਰੀਖਿਆ ਬਲਾਕ 2 ਜੁਲਾਈ ਅਗਸਤ 2025 ਲਈ ਮਿਤੀ 5 ਜੂਨ ਤੱਕ ਆਨਲਾਈਨ ਦਾਖਲਾ ਲੈ ਸਕਦੇ ਹਨ। ਠੀਕ ਹੈ ਜੀ, ਤਾਂ ਓਪਨ ਰਾਹੀਂ ਤੁਸੀਂ ਕਰ ਸਕਦੇ ਹੋ। ਠੀਕ ਹੈ, ਓਪਨ ਸਕੂਲ ਰਾਹੀਂ ਓਪਨ ਜਿਹੜੀ ਸਕੀਮ ਹੈਗੀ ਆ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਹੀ ਸਕੀਮ ਹੈ, ਪੂਰੀ ਤਰ੍ਹਾਂ ਵੈਲਿਡ ਸਕੀਮ ਹੈ। ਕੋਈ ਇਹਦੇ ਪ੍ਰਤੀ ਕੋਈ 0% ਵੀ ਤੁਸੀਂ ਸ਼ੱਕ ਸ਼ੰਕਾ ਨਾ ਰੱਖਿਓ, ਕਿਉਂਕਿ ਓਪਨ ਵਾਲੇ ਵਿਦਿਆਰਥੀ ਅੱਜ ਕੱਲ੍ਹ ਵਧੀਆ ਪੋਸਟਾਂ 'ਤੇ ਬੈਠੇ ਆ, ਜਿਨ੍ਹਾਂ ਨੇ ਓਪਨ ਰਾਹੀਂ ਵੀ ਕੀਤੀ ਆ, ਵਧੀਆ ਪੋਸਟਾਂ 'ਤੇ ਨੌਕਰੀਆਂ ਲੈ ਕੇ ਬੈਠੇ ਆ। ਠੀਕ ਹੈ, ਹੁੰਦਾ ਕੀ ਆ ਦੇਖੋ, ਅਸਲ ਦੇ ਵਿੱਚ ਇੱਕ ਰੈਗੂਲਰ ਵਿਦਿਆਰਥੀ 10ਵੀਂ ਕਰਕੇ ਨਿਕਲਦਾ, ਇੱਕ CBSE ਵਾਲਾ ਨਿਕਲਦਾ 10ਵੀਂ ਕਰਕੇ, ਇੱਕ ਪੰਜਾਬ ਸਕੂਲ ਸਿੱਖਿਆ ਬੋਰਡ ਵਾਲਾ 10ਵੀਂ ਕਰਕੇ ਨਿਕਲਦਾ। ਮੰਨ ਲਓ ਅਲੱਗ-ਅਲੱਗ ਬੋਰਡਾਂ ਦੇ ਬੱਚੇ ਆ, ਠੀਕ ਆ, ਇੱਕ ਨੇ 10ਵੀਂ ਕਰ ਲਈ CBSE ਤੋਂ, ਇੱਕ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ, ਇੱਕ ਨੇ NIOS ਤੋਂ, ਇੱਕ ਨੇ ਓਪਨ ਰਾਹੀਂ ਕਰ ਲਈ, ਠੀਕ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਤੋਂ। ਤਾਂ ਜਦੋਂ ਤੁਸੀਂ ਸਰਕਾਰੀ ਨੌਕਰੀ ਲਈ ਅਪਲਾਈ ਕਰਨਾ ਨਾ, ਉਦੋਂ ਸਾਰੇ ਬੱਚੇ ਉੱਥੇ ਜਾ ਕੇ ਬਰਾਬਰ ਹੋ ਜਾਂਦੇ ਆ। ਠੀਕ ਹੈ, ਫਿਰ ਤੁਸੀਂ ਕਿਹੜੇ ਬੋਰਡ ਤੋਂ ਕੀਤੀ ਆ, ਕਿਹੜੀ ਸਕੀਮ ਰਾਹੀਂ ਕੀਤੀ, ਉਹ ਮੈਟਰ ਨਹੀਂ ਕਰਦਾ। ਉੱਥੇ ਮੈਟਰ ਕੀ ਕਰਦਾ, ਤੁਸੀਂ ਜਿਹੜਾ ਉਸ ਸਰਕਾਰੀ ਨੌਕਰੀ ਲਈ ਪੇਪਰ ਹੋ ਰਿਹਾ, ਉਹ ਤੁਸੀਂ ਕਲੀਅਰ ਕਰਦੇ ਹੋ, ਨਹੀਂ ਕਰਦੇ। ਠੀਕ ਹੈ, ਜੇ ਤੁਸੀਂ ਉਹ ਪੇਪਰ ਕਲੀਅਰ ਕਰ ਜਾਂਦੇ ਹੋ, ਬੇਸ਼ੱਕ ਤੁਸੀਂ ਓਪਨ ਰਾਹੀਂ ਕੀਤੀ ਹੈ ਜਾਂ ਨੈਸ਼ਨਲ ਓਪਨ ਬੋਰਡ ਰਾਹੀਂ ਕੀਤੀ ਹੈ ਜਾਂ CBSE ਰਾਹੀਂ ਕੀਤੀ ਹੈ, ਤਾਂ ਉਹ ਪੇਪਰ ਡਿਸਾਈਡ ਕਰੂਗਾ ਜੀ। ਠੀਕ ਹੈ, ਤਾਂ ਕਈਆਂ ਨੂੰ ਇਹ ਡਾਊਟ ਹੁੰਦਾ ਵੀ ਓਪਨ ਦਾ ਪਤਾ ਨਹੀਂ ਕੀ ਸਿਸਟਮ ਆ, ਤਾਂ ਓਪਨ ਵੀ ਇੱਕ ਸਕੀਮ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਕੀਮ ਆ। ਇਹਦੇ 'ਚ ਫਾਇਦਾ ਹੁੰਦਾ ਓਪਨ ਦੇ ਵਿੱਚ ਕਿ ਦੇਖੋ, ਜਿਵੇਂ ਤੁਸੀਂ ਰੈਗੂਲਰ ਕਰਦੇ ਹੋ ਤਾਂ ਰੀਪੇਅਰ ਦੇ ਤੁਹਾਨੂੰ 2 ਚਾਂਸ ਮਿਲਦੇ ਆ, ਤਾਂ ਓਪਨ ਰਾਹੀਂ ਕਰਦੇ ਹੋ ਤਾਂ ਰੀਪੇਅਰ ਦੇ ਤੁਹਾਨੂੰ 6 ਚਾਂਸ ਮਿਲਦੇ ਆ ਜੀ। 6 ਵਾਰ ਤੁਸੀਂ ਰੀਪੇਅਰ ਦਾ ਪੇਪਰ ਦੇ ਸਕਦੇ ਹੋ, ਤਾਂ ਕਰਕੇ ਫੇਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਆ। ਫੇਲ ਹੋਣ ਦਾ ਚਾਂਸ ਤਾਂ 1-2% ਹੀ ਰਹਿ ਜਾਂਦਾ। ਜੇ ਕੋਈ ਬਿਲਕੁਲ ਹੀ ਨਹੀਂ ਲਿਖ ਕੇ ਆ ਰਿਹਾ ਪੇਪਰ 'ਚ ਤਾਂ ਉਹਨੇ ਫੇਲ ਹੀ ਹੋਣਾ। ਜੇ ਕੋਈ ਥੋੜ੍ਹਾ ਬਹੁਤਾ ਲਿਖ ਕੇ ਆ ਰਿਹਾ, ਥੋੜ੍ਹਾ ਬਹੁਤਾ ਪੜ੍ਹ ਕੇ ਜਾਊਗਾ, ਤਾਂ ਓਬਵੀਅਸ ਆ ਕਿ ਬੱਚਾ ਪਾਸ ਹੋ ਹੀ ਜਾਂਦਾ, ਓਪਨ ਦੇ ਵਿੱਚ ਫੇਲ ਨਹੀਂ ਹੁੰਦਾ। ਤਾਂ ਇਹਦੇ ਸੰਬੰਧੀ ਸਾਡੀ ਇੱਕ ਅਕੈਡਮੀ ਚੱਲ ਰਹੀ ਹੈ ਜੀ, ਹਰੀਕਾ ਕਲਾਸਿਸ ਦੀ ਕੋਚਿੰਗ ਅਕੈਡਮੀ ਚੱਲ ਰਹੀ ਆ। ਓਪਨ ਅਸੀਂ ਕਰਵਾ ਰਹੇ ਹਾਂ, ਬਹੁਤ ਲੰਮੇ ਸਮੇਂ ਤੋਂ ਓਪਨ ਸਕੂਲ ਚਲਾ ਰਹੇ ਹਾਂ ਅਸੀਂ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਕੀਮ ਹੈ, ਉਹਨੂੰ ਪ੍ਰਫੁੱਲਤ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਇਹ ਸਕੀਮ ਚੱਲ ਰਹੀ ਹੈ ਆਲਰੇਡੀ। ਠੀਕ ਹੈ, ਕਾਫੀ ਬੱਚੇ ਸਾਡੇ ਕੋਲੋਂ ਹੁਣ ਤੱਕ ਓਪਨ ਕਰ ਚੁੱਕੇ ਆ। ਸਾਲ 2006 ਤੋਂ ਲਗਾਤਾਰ ਹੁਣ ਤੱਕ ਅਸੀਂ ਓਪਨ ਰਾਹੀਂ ਜਿਹੜੀ 10ਵੀਂ ਪਲੱਸ 2 ਬੱਚਿਆਂ ਨੂੰ ਕਰਾ ਰਹੇ ਹਾਂ। ਜਿਹੜੇ ਫੇਲ ਹੋ ਕੇ ਘਰਾਂ ਦੇ ਵਿੱਚ ਬੈਠ ਗਏ ਸੀ, ਆਸ ਛੱਡ ਕੇ ਬੈਠੇ ਸੀਗੇ, ਕਿ ਪਤਾ ਨਹੀਂ ਅਸੀਂ ਪੜ੍ਹਾਈ ਕਰਨੀ ਆ ਨਹੀਂ ਕਰਨੀ, ਸਾਡੇ ਤੋਂ ਪਾਸ ਹੋਣਾ ਨਹੀਂ ਹੋਣਾ, ਉਹ ਵੀ ਬੱਚੇ ਓਪਨ ਰਾਹੀਂ ਜਿਹੜੇ ਪਾਸ ਹੋਏ ਆ। ਤੇ ਅੱਜ ਕੱਲ੍ਹ ਕਾਫੀ ਬੱਚੇ ਜਿਹੜੇ ਕੋਈ ਆਰਮੀ ਦੇ ਵਿੱਚ, ਕੋਈ ਪੰਜਾਬ ਪੁਲਿਸ ਦੇ ਵਿੱਚ, ਕੋਈ ਕਲਰਕ ਲੱਗਿਆ ਹੋਇਆ, ਕੋਈ ETT teacher ਲੱਗਿਆ ਹੋਇਆ, ਠੀਕ ਹੈ, ਅਲੱਗ-ਅਲੱਗ ਪੋਸਟਾਂ 'ਤੇ ਬੱਚੇ ਜਾ ਚੁੱਕੇ ਆ। ਤੇ 1000 ਪਲੱਸ ਵਿਦਿਆਰਥੀ ਸਾਡੇ ਕੋਲੋਂ 10ਵੀਂ ਪਲੱਸ 2 ਓਪਨ ਕਰ ਚੁੱਕੇ ਆ ਜੀ, ਠੀਕ ਆ। ਸਾਡੇ ਏਰੀਏ ਦੇ ਵਿੱਚ ਕਰ ਚੁੱਕੇ ਆ, ਪਲੱਸ ਆਲ ਓਵਰ ਦੀ ਪੰਜਾਬ ਵੀ ਸਾਡੇ ਕੋਲ ਕਾਫੀ ਬੱਚੇ ਹਰ ਵਾਰ ਆਉਂਦੇ ਆ। ਤੇ ਹੁਣ ਤੱਕ ਓਪਨ ਵਾਲੇ ਜਿਹੜੇ 100 ਪਲੱਸ ਵਿਦਿਆਰਥੀ ਵੱਖ-ਵੱਖ ਪੋਸਟਾਂ ਤੇ ਸਰਕਾਰੀ ਨੌਕਰੀਆਂ ਤੇ ਭਰਤੀ ਹੋ ਚੁੱਕੇ ਆ, ਠੀਕ ਹੈ। ਆਰਮੀ ਵਗੈਰਾ ਜਿਵੇਂ ਤੁਹਾਨੂੰ ਦੱਸਿਆ, ਪੰਜਾਬ ਪੁਲਿਸ ਦੇ ਵਿੱਚ ਵੀ ਜਿਹੜਾ ਲਾਸਟ ਈਅਰ ਭਰਤੀ ਸੀਗੀ ਤਾਂ ਉਹਦੇ ਵਿੱਚ ਵੀ 5 ਬੱਚੇ ਓਪਨ ਵਾਲੇ ਸਾਡੇ ਭਰਤੀ ਹੋਏ ਆ ਜੀ ਪੰਜਾਬ ਪੁਲਿਸ ਦੇ ਵਿੱਚ। ਤੇ ਪੰਜਾਬ ਸਕੂਲ ਸਿੱਖਿਆ ਬੋਰਡ ਰਾਹੀਂ ਪ੍ਰੀਖਿਆ ਹੋਏਗੀ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਜੋ ਇੰਸਟਰਕਸ਼ਨਸ ਸਰਕਾਰੀ ਹੈਗੀਆਂ, ਉਹਦੇ ਅਕੋਰਡਿੰਗ ਹੀ ਸਾਰਾ ਪ੍ਰੋਸੈਸ ਚੱਲਦਾ। ਤੇ ਇੱਕ ਚੀਜ਼ ਤੁਹਾਨੂੰ ਦੱਸ ਦਿੰਦੇ ਕਿ ਪੂਰੇ ਪੰਜਾਬ 'ਚ ਸਭ ਤੋਂ ਘੱਟ ਫੀਸ ਅਸੀਂ ਓਪਨ ਦੀ ਲਵਾਂਗੇ ਜੀ, ਠੀਕ ਹੈ। ਜਿਹੜਾ ਬੱਚਾ ਸਾਡੇ ਰਾਹੀਂ 10ਵੀਂ ਜਾਂ ਪਲੱਸ 2 ਓਪਨ ਕਰੂਗਾ, ਪੂਰੇ ਪੰਜਾਬ 'ਚ ਸਭ ਤੋਂ ਘੱਟ ਫੀਸ ਅਸੀਂ ਲਵਾਂਗੇ, ਇਸ ਚੀਜ਼ ਦਾ ਅਸੀਂ ਦਾਅਵਾ ਕਰਦੇ ਹਾਂ। ਤੇ ਤੁਹਾਡਾ ਸਾਰਾ ਕੰਮ ਘਰ ਬੈਠੇ ਹੋਏਗਾ ਜੀ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਕਿਸੇ ਵੀ ਜ਼ਿਲ੍ਹੇ ਨਾਲ ਸੰਬੰਧਿਤ ਹੋ, ਸਾਡੇ ਨਾਲ ਸੰਪਰਕ ਕਰਨਾ। ਸਾਡਾ ਸੰਪਰਕ ਨੰਬਰ ਦਿੱਤਾ 7508167264, 7508167264। ਤੁਹਾਡੇ ਜ਼ਿਲ੍ਹੇ ਦੇ ਵਿੱਚ ਹੀ ਪ੍ਰੀਖਿਆ ਹੋਏਗੀ ਜੀ, ਨੋਟ ਕਰ ਲਓ, ਠੀਕ ਹੈ। ਹੁਣ ਮੈਂ ਇਹਦਾ ਇੱਕ ਹੋਰ ਤੁਹਾਨੂੰ ਕੌੜਾ ਸੱਚ ਵੀ ਦੱਸੂੰਗਾ, ਵੀਡੀਓ ਦੇ ਵਿੱਚ ਹੀ ਦੱਸੂੰਗਾ, ਠੀਕ ਹੈ। ਪਹਿਲਾਂ ਆਪਾਂ ਨੋਟਿਸ ਵੱਲ ਚੱਲਦੇ ਹਾਂ, ਉਹਨੂੰ ਪੂਰਾ ਦੇਖ ਲੈਂਦੇ ਹਾਂ। ਦਾਖਲਾ ਲੈਣ ਦੇ ਚਾਹਵਾਨ ਵਿਦਿਆਰਥੀ ਆਪਣੀ ਸਹੂਲਤ ਅਨੁਸਾਰ ਐਕਰੀਡੇਟਡ ਸਕੂਲਾਂ ਦੀ ਸੂਚੀ ਬੋਰਡ ਦੀ ਵੈਬਸਾਈਟ ਤੇ ਉਪਲਬਧ ਹੈ, ਰਾਹੀਂ ਬੋਰਡ ਦੇ ਖੇਤਰੀ ਦਫ਼ਤਰਾਂ ਦੀ ਸਹਾਇਤਾ ਨਾਲ ਜਾਂ ਸਿੱਧੇ ਤੌਰ ਤੇ ਬੋਰਡ ਦੀ ਵੈਬਸਾਈਟ ਤੋਂ ਆਨਲਾਈਨ ਪ੍ਰੀਖਿਆ ਰਾਹੀਂ ਦਾਖਲਾ ਫਾਰਮ ਭਰ ਸਕਦੇ ਹਨ, ਠੀਕ ਹੈ। ਫਾਰਮ ਤੁਸੀਂ ਖੁਦ ਵੀ ਭਰ ਸਕਦੇ ਹੋ, ਨੋ ਡਾਊਟ, ਕੋਈ ਚੱਕਰ ਵੀ ਨਹੀਂ ਹੁੰਦਾ, ਭਰਿਆ ਵੀ ਜਾਂਦਾ। ਬਟ ਦਿੱਕਤ ਕਿੱਥੇ ਆਉਂਦੀ ਆ? ਜਦੋਂ ਤੁਸੀਂ ਫਾਰਮ ਭਰੋਗੇ ਤਾਂ ਤੁਹਾਨੂੰ ਇੱਕ ਅਧਿਐਨ ਕੇਂਦਰ ਅਲਾਟ ਹੋਣਾ, ਠੀਕ ਹੈ, ਐਕਰੀਡੇਟਡ ਸੈਂਟਰ ਜਿਹੜਾ ਅਲਾਟ ਹੋਣਾ, ਐਕਰੀਡੇਟਡ ਸਕੂਲ ਜਿਹੜਾ ਅਲਾਟ ਹੋਣਾ, ਠੀਕ ਹੈ। ਇਹ ਫਾਰਮ ਦੇ ਵਿੱਚ ਲਿਖਿਆ ਵੀ ਹੋਊਗਾ, ਤੁਸੀਂ ਧਿਆਨ ਨਾਲ ਦੇਖਣਾ। ਫੀਸਾਂ ਜਮ੍ਹਾਂ ਕਰਾਉਣ ਦੀ ਵਿਧੀ ਸਿਰਫ ਆਨਲਾਈਨ ਹੋਵੇਗੀ। ਪੰਜਾਬ ਓਪਨ ਸਕੂਲ ਦੇ ਮੈਟ੍ਰਿਕੂਲੇਸ਼ਨ ਸੀਨੀਅਰ ਸੈਕੰਡਰੀ ਕੋਰਸਾਂ ਲਈ ਵਿਦਿਆਰਥੀ ਦੁਆਰਾ ਬੋਰਡ ਵੱਲੋਂ ਨਿਰਧਾਰਤ ਦਾਖਲਾ ਪ੍ਰੀਖਿਆ ਫੀਸ ਤੋਂ ਇਲਾਵਾ ਹੋਰ ਕਿਸੇ ਕਿਸਮ ਦੀ ਵਾਧੂ ਫੀਸ ਅਦਾ ਨਹੀਂ ਕਰਨੀ ਹੋਵੇਗੀ। ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਜੀ। ਪ੍ਰੋਸਪੈਕਟ ਤੇ ਪਾਠਕ੍ਰਮ ਬੋਰਡ ਦੀ ਵੈਬਸਾਈਟ ਤੇ ਉਪਲਬਧ ਹੈ। ਵਾਧੂ ਫੀਸ ਅਦਾ ਨਹੀਂ ਕਰਨੀ ਹੋਵੇਗੀ। ਦੇਖੋ ਜੀ, ਜਿਹੜੇ ਬੱਚੇ ਆਨਲਾਈਨ ਸਿੱਧਾ ਦਾਖਲਾ ਲੈ ਲੈਂਦੇ ਆ, ਫਿਰ ਉਹਨੂੰ ਅਧਿਐਨ ਕੇਂਦਰ ਅਲਾਟ ਹੋ ਜਾਂਦੇ ਆ। ਤਾਂ ਸਾਰਿਆਂ ਨੂੰ ਨਹੀਂ ਆਪਾਂ ਕਹਿ ਰਹੇ, ਪੰਜਾਬ ਦੇ ਵਿੱਚ 1-2% ਇੱਦਾਂ ਦੇ ਵੀ ਕੇਸ ਹੈਗੇ ਆ ਜਿਹੜੇ ਫਿਰ ਵਿਦਿਆਰਥੀ ਦੀ ਲੁੱਟ ਕਰਦੇ ਆ, ਠੀਕ ਹੈ। ਉਹ ਤੋਂ ਨਜਾਇਜ਼ ਪੈਸਾ ਲੈਂਦੇ ਆ ਕੋਈ, ਠੀਕ ਹੈ, 1000, 2000, 5000 ਤੱਕ। ਤੇ ਇਸ ਤੋਂ ਇਲਾਵਾ ਉਹਦੇ ਡਾਕੂਮੈਂਟਸ ਦੇ ਵਿੱਚ ਫਿਰ ਗਲਤੀਆਂ ਤੋਂ, ਤੇਰਾ ਇਹ ਡਾਕੂਮੈਂਟ ਨਹੀਂ ਸਹੀ, ਇਹ ਡਾਕੂਮੈਂਟ ਨਹੀਂ ਸਹੀ, ਜਦੋਂ 10-15 ਗੇੜੇ ਲੱਗ ਜਾਂਦੇ ਆ, ਪੈਸੇ ਵੀ ਲੱਗ ਜਾਂਦੇ ਆ, ਫਿਰ ਉਹ ਖੱਜਲ ਖੁਆਰ ਹੋ ਕੇ ਵਿਦਿਆਰਥੀ ਬਹਿ ਜਾਂਦਾ, ਠੀਕ ਹੈ। ਤਾਂ ਇੱਦਾਂ ਦੀਆਂ ਚੀਜ਼ਾਂ ਤੋਂ ਤੁਸੀਂ ਬਚਣਾ। ਇੱਦਾਂ ਦੀਆਂ ਚੀਜ਼ਾਂ ਤੋਂ ਬਚ ਕਿਵੇਂ ਸਕਦੇ ਹੋ? ਸਾਡੇ ਥਰੂ ਸਾਰਾ ਪ੍ਰੋਸੈਸ ਤੁਸੀਂ ਕਰਵਾ ਸਕਦੇ ਹੋ। ਸਾਡਾ ਪ੍ਰੋਫੈਸ਼ਨਲ ਕੰਮ ਹੈ ਜੀ, 2006 ਤੋਂ ਹੁਣ ਤੱਕ ਕਰ ਰਹੇ ਹਾਂ ਲਗਾਤਾਰ, ਤੇ ਸਾਡੇ ਨਾਲ ਆਲਰੇਡੀ ਟੱਚ ਦੇ ਵਿੱਚ ਹੈਗੇ ਆ ਵੱਖ-ਵੱਖ ਜਿਹੜੇ ਸਕੂਲ ਹੈਗੇ ਆ ਜਿੱਥੋਂ ਜਿੱਥੇ ਐਕਰੀਡੇਟਡ ਸੈਂਟਰ ਜਿਹੜੇ ਪੰਜਾਬ ਦੇ ਵਿੱਚ ਹੈਗੇ ਆ, ਠੀਕ ਹੈ, ਉਹਨਾਂ ਨਾਲ ਸਾਡਾ ਸਿੱਧਾ ਟਾਈ ਅਪ ਹੈਗਾ, ਠੀਕ ਹੈ। ਤੁਹਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਖੇਚਲ ਕਰਨ ਦੀ ਲੋੜ ਨਹੀਂ, ਘਰ ਬੈਠੇ ਤੁਹਾਡਾ ਕੰਮ ਹੋਏਗਾ, ਠੀਕ ਹੈ। ਤੁਹਾਨੂੰ ਟਾਈਮਲੀ ਅਪਡੇਟਸ ਵੀ ਦੇਵਾਂਗੇ ਕਿ ਜਦੋਂ ਤੁਹਾਡਾ ਪ੍ਰੈਕਟੀਕਲ ਹੋਏਗਾ ਤੁਸੀਂ ਪ੍ਰੈਕਟੀਕਲ ਦੇ ਕੇ ਆਉਣਾ, ਤੁਹਾਡਾ ਪੇਪਰ ਹੋਏਗਾ ਪੇਪਰ ਦੇ ਕੇ ਆਉਣਾ, ਤਾਂ ਸਾਰਾ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਤੇ ਇਹਦੇ ਲਈ ਜਿਹੜਾ ਇਹ ਫੇਲ ਵਿਦਿਆਰਥੀਆਂ ਵਾਲਾ ਹੈਗਾ ਨਾ ਜੀ, PSEB board ਵੱਲੋਂ ਤੁਹਾਨੂੰ ਇੱਕ ਸੁਨਹਿਰੀ ਮੌਕਾ ਦਿੱਤਾ ਜਾ ਰਿਹਾ, ਇੱਕ ਤੋਹਫਾ ਦਿੱਤਾ ਜਾ ਰਿਹਾ, ਠੀਕ ਹੈ। ਇਹ ਮੌਕਾ ਨਹੀਂ ਦੁਬਾਰਾ ਮਿਲਣਾ। ਜੇ ਇਸ ਮੌਕੇ ਦੇ ਵਿੱਚ ਤੁਸੀਂ ਕਲੀਅਰ ਕਰ ਗਏ, ਫੇਲ ਵਾਲਾ ਆਪਣਾ ਦਾਗ ਵੀ ਮਿਟਾ ਲਓਗੇ, ਠੀਕ ਹੈ, ਅਗਲੀ ਕਲਾਸ ਦੇ ਵਿੱਚ ਦਾਖਲਾ ਵੀ ਲੈ ਲਓਗੇ ਤੇ ਇੱਕ ਸਾਲ ਵੀ ਤੁਹਾਡਾ ਬਚ ਜਾਏਗਾ। ਵਿਦਿਆਰਥੀ ਦਾ ਸਾਲ ਨਹੀਂ ਹੋਵੇਗਾ ਖਰਾਬ। ਜੇਕਰ ਵਿਦਿਆਰਥੀ ਪਾਸ ਹੋ ਜਾਂਦਾ ਤਾਂ ਅਗਲੀ ਜਮਾਤ ਦੇ ਵਿੱਚ ਲੈ ਸਕੇਗਾ ਦਾਖਲਾ। ਇਹ ਮੌਕਾ ਦੁਬਾਰਾ ਨਹੀਂ ਆਉਣਾ ਜੀ, ਵਾਰ-ਵਾਰ ਕਹਿ ਰਹੇ ਹਾਂ, ਆਪਣਾ ਫਾਰਮ ਭਰ ਲਓ ਜਿਹੜੇ ਫੇਲ ਵਾਲੇ ਵਿਦਿਆਰਥੀ ਹੈਗੇ ਆ। ਤਾਂ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਨੀਚੇ ਸ਼ੇਅਰ ਬਟਨ ਤੇ ਕਲਿੱਕ ਕਰਕੇ, ਜਿਹੜੇ ਬੱਚੇ ਫੇਲ ਹੋਏ ਆ। ਆਖਰੀ ਮਿਤੀ ਇਹਦੀ 6 ਜੂਨ 2025 ਹੈ ਜੀ ਫਾਰਮ ਭਰਨ ਦੀ। ਜੁਲਾਈ ਅਗਸਤ 2025 ਚ ਪ੍ਰੀਖਿਆ ਹੋਏਗੀ। ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦਾ ਉਮੀਦਵਾਰ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸੰਪਰਕ ਨੰਬਰ 7508167264। ਰੈਗੂਲਰ ਵਿਦਿਆਰਥੀ ਹੋਵੇ, ਇਸ ਚੀਜ਼ ਦਾ ਧਿਆਨ ਰੱਖਣਾ, ਰੈਗੂਲਰ ਹੋਵੇ, ਹੁਣੇ ਅਪ੍ਰੈਲ ਦੇ ਵਿੱਚ ਉਹਦਾ ਰਿਜ਼ਲਟ ਆਇਆ ਹੋਵੇ, ਰੈਗੂਲਰ ਵਿਦਿਆਰਥੀ 10ਵੀਂ ਜਾਂ ਪਲੱਸ 2। ਵਿਸ਼ਿਆਂ ਦੀ ਗੱਲ ਕਰੀਏ, ਜੇ ਵਿਸ਼ੇ ਤੁਹਾਡੇ ਜਿਹੜੇ ਵੀ ਹੈਗੇ ਤੁਹਾਡੇ ਸੇਮ ਉਹੀ ਸਬਜੈਕਟ ਰਹਿ ਜਾਣਾ ਜੀ, ਉਹੀ ਸੇਮ ਸਬਜੈਕਟਾਂ ਦੇ ਵਿੱਚ ਤੁਸੀਂ ਜਿਹੜਾ ਕਰ ਸਕਦੇ ਹੋ 10ਵੀਂ ਪਲੱਸ 2 ਓਪਨ ਰਾਹੀਂ। ਜੇ ਕੋਈ ਸਬਜੈਕਟ ਚੇਂਜ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਵੀ ਕੋਈ ਸਬਜੈਕਟ ਔਖਾ ਲੱਗ ਰਿਹਾ, ਤਾਂ ਉਹਨੂੰ ਚੇਂਜ ਵੀ ਕਰ ਸਕਦੇ ਹੋ। ਇਹ ਵੀ ਤੁਹਾਡੇ ਕੋਲ ਆਪਸ਼ਨ ਅਵੇਲੇਬਲ ਹੁੰਦੀ ਆ, ਉਹ ਤੁਸੀਂ ਸਾਨੂੰ ਦੱਸਣਾ ਕਿਹੜਾ ਸਬਜੈਕਟ ਚੇਂਜ ਕਰਨਾ ਚਾਹੁੰਦੇ ਹੋ, ਉਹ ਤੁਹਾਡਾ ਕਰਾ ਦਾਂਗੇ। ਪਲੱਸ ਇਹਦੇ 'ਚ ਇੱਕ ਹੋਰ ਜਿਹੜਾ ਬਹੁਤ ਹੀ ਤਗੜਾ ਫਾਇਦਾ ਉਹ ਹੈਗਾ, ਜੇ ਮੰਨ ਲਓ 10ਵੀਂ ਦੇ ਵਿੱਚੋਂ ਤੁਸੀਂ ਤਿੰਨ ਸਬਜੈਕਟਾਂ 'ਚੋਂ ਫੇਲ ਹੋ ਗਏ, ਤਿੰਨ ਸਬਜੈਕਟ ਤੁਹਾਡੇ ਪਾਸ ਹੈ, ਤਾਂ ਤਿੰਨ ਜਿਹੜੇ ਤੁਹਾਡੇ ਪਾਸ ਆ ਨਾ, ਉਹਦੇ ਨੰਬਰ ਅਸੀਂ ਐਜ਼ it is ਚੁਕਾ ਦਾਂਗੇ, ਤੁਹਾਨੂੰ ਸਿਰਫ ਤਿੰਨ ਪੇਪਰ ਦੇਣੇ ਪੈਣਗੇ। ਜੇ ਪਲੱਸ 2 ਵਾਲੇ ਬੱਚੇ ਆ, ਉਹਨਾਂ ਦੇ ਦੋ ਸਬਜੈਕਟਾਂ 'ਚੋਂ ਫੇਲ ਆ, ਤਿੰਨ 'ਚੋਂ ਪਾਸ ਆ, ਤਾਂ ਤਿੰਨ ਸਬਜੈਕਟਾਂ ਦੇ ਉਹਦੇ ਅਸੀਂ ਐਜ਼ it is number ਚੱਕ ਲਾਂਗੇ, ਠੀਕ ਹੈ, ਉਹ ਪੇਪਰ ਨਹੀਂ ਦੇਣੇ ਪੈਣਗੇ, ਸਿਰਫ ਦੋ ਦੇਣੇ ਪੈਣਗੇ ਪਲੱਸ 2 ਦੇ। ਤਾਂ ਇੱਦਾਂ ਤੁਹਾਡਾ ਅਸੀਂ ਇਹਦੇ 'ਚ ਕਰਾ ਦਾਂਗੇ ਕਿ ਜਿੰਨੇ ਸਬਜੈਕਟਾਂ 'ਚ ਤੁਸੀਂ ਪਾਸ ਹੋ, ਉਹ ਪੇਪਰ ਤੁਹਾਨੂੰ ਦੁਬਾਰਾ ਓਪਨ 'ਚ ਨਹੀਂ ਦੇਣੇ ਪੈਣਗੇ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਿਓ। ਤੇ ਉਹ ਅਸੀਂ ਬਹੁਤ ਹੀ ਧਿਆਨ ਨਾਲ ਤੁਸੀਂ ਜਿਹੜਾ ਸਾਰਾ ਪ੍ਰੋਸੀਜਰ ਕਰਵਾਉਣਾ, ਕ੍ਰੈਡਿਟ ਕੈਰੀ ਉਹਨੂੰ ਕਿਹਾ ਜਾਂਦਾ, ਕ੍ਰੈਡਿਟ ਕੈਰੀ ਦੀ ਸਕੀਮ ਉਹ ਹੁੰਦੀ ਆ, ਤਾਂ ਤੁਹਾਡੇ ਪੇਪਰ ਵੀ ਘੱਟ ਜਾਣਗੇ, ਠੀਕ ਹੈ, ਇਹਦੇ ਵਿੱਚ। ਤੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜੀ ਅਫੀਸ਼ੀਅਲ ਜਾਣਕਾਰੀ ਆਈ ਸੀ 10ਵੀਂ 12ਵੀਂ ਫੇਲ ਵਿਦਿਆਰਥੀ, ਰੈਗੂਲਰ ਵਿਦਿਆਰਥੀ। ਤਾਂ ਵੀਡੀਓ ਦਾ ਲਿੰਕ ਜ਼ਰੂਰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।